ਮੈਂ ਦਿਗੰਦਰ ਸਿੰਘ ਉਰਾਹਾ ਹ ਸੂਬਾ ਪ੍ਰਧਾਨ ਭਾਰਤੀ ਕਿਸਾਨ ਰਿਕਤਾ ਉਰਾਹਾ ਆ ਪਿਛਲੇ ਦਿਨਾਂ ਜ਼ਿਲ੍ਹੇ ਦੇ ਵਿੱਚ ਸੰਗਰੂਰ ਜ਼ਿਲ੍ਹੇ ਚ ਜਿਹੜੀ ਪਿਛਲੇ ਦਿਨੀ ਇੱਕ ਬਹੁਤ ਮਾੜੀ ਮੰਦਭਾਗੀ ਘਟਨਾ ਵਾਪਰੀ ਹੈ ਵੀ ਸ਼ਰਾਬ ਪੀ ਕੇ ਦਾ ਦੋ ਦਰਜਣ ਦੇ ਲਗਭਗ ਨੌਜਵਾਨ ਨੇ ਜਿਹੜੇ ਉਹ ਉਹ ਮਾਰ ਗਏ ਨੇ ਉਹਨਾਂ ਦੀ ਮੌਤ ਹੋ ਗਈ ਹੈ ਇਹ ਸ਼ਰਾਬ ਕਿੱਥੋਂ ਆਈ ਹੈ ਇਹ ਕੌਣ ਇਹਦਾ ਜ਼ਿੰਮੇਵਾਰ ਹੈ ਇਸ ਗੱਲ ਨੂੰ ਪਾਸੇ ਛੱਡ ਕੇ ਕਿ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ ਕਿਹੜਾ ਜਾਂ ਉਸ ਜੋ ਕੁਝ ਬਾਪਰ ਰਿਹਾ ਹਿੰਦੂ ਪੰਜਾਬ ਦੇ ਵਿੱਚ ਨਸ਼ਾ ਨਾ ਬੰਦੇ ਬਰ ਰਹੇ ਆ ਕਿ ਉਹ ਸਰਕਾਰ ਦੀ ਜਵਾਬਦੇਹੀ ਨਹੀਂ ਕਿ ਇਹ ਜਵਾਬਦੇਹੀ ਇਹ ਗੱਲ ਤੋਂ ਗੱਲ ਢਲਦੀ ਐ ਨਹੀਂ ਗੱਲ ਕਹਿ ਕੇ ਕਿ ਸ਼ਰਾਬ ਸ਼ਰਾਬ ਦੇ ਠੇਕਿਆਂ ਤੋਂ ਨਹੀਂ ਕਿ ਤੂੰ ਹੋਰ ਆਈ ਐ ਪੰਜਾਬ ਵਿੱਚੋਂ ਆਈ ਐ ਜਾਂ ਪੰਜਾਬ ਤੋਂ ਬਾਹਰ ਜੇ ਕੋਈ ਇਹੋ ਜਿਹਾ ਨਸ਼ਾ ਆਉਂਦਾ ਹੈ ਜਿਹੜਾ ਨੌਜਵਾਨਾਂ ਨੂੰ ਮੌਤ ਦੇ ਘਾਟੇ ਧਾਰ ਦਿੰਦਾ ਜੇ ਵਿੱਚ ਘਟਨਾ ਵਾਪਰ ਜਾਂਦੀ ਐ ਸਰਕਾਰ ਇਸ ਜਵਾਬਦੇਹੀ ਤੋਂ ਬਚ ਸਕਦੀ ਐ ਇਸ ਕਰਕੇ ਸਰਕਾਰ ਨੂੰ ਪੜਤਾਲ ਕਰਨੀ ਚਾਹੀਦੀ ਹੈ ਜੇ ਹੈ ਜਾਂ ਕੁਝ ਮਾੜਾ ਵਾਪਰਨ ਹੈ ਜਾਂ ਚਿੱਟੇ ਨੌਜਵਾਨ ਮਾਰ ਰਹੇ ਨੇ ਨਸ਼ਾ ਨਾਲ ਨੌਜਵਾਨ ਮਾਰ ਰਹੇ ਨੇ ਜੇ ਮਾੜੀ ਸ਼ਰਾਬ ਕਿੱਥੋਂ ਤੈਅ ਹੋਈ ਹੈ ਕਿਨੇ ਕੀਤੀ ਹੈ ਇਹਦਾ ਕੌਣ ਜ਼ਿੰਮੇਵਾਰ ਹੈ ਜੇ ਸਾਨੂੰ ਕਿੜੀ ਫਿਰਦੀ ਤਿੰਦੀ ਹੈ ਜੇ ਸਾਨੂੰ ਇਹ ਪਤਾ ਲੱਗ ਜਾਂਦਾ ਵੀ ਕਿਸੇ ਖੇਤ ਦੇ ਵਿੱਚ ਕਿਹਨੇ ਅੱਗ ਲਾਈ ਉਹ ਖੇਤ ਕਿਸ ਦਾ ਹੈ ਜੇ ਸਾਨੂੰ ਪੰਜਾਬ ਦੇ ਛੋਟੀ ਇੰਟੈਲੀਜੈਂਸੀ ਇਹਨਾਂ ਨੂੰ ਪਤਾ ਕਰ ਸਕਦਾ ਕਿ ਪੰਜਾਬ ਦੇ ਵਿੱਚ ਇਹਨਾਂ ਕੁਝ ਮਾੜਾ ਵਾਪਰ ਰਿਹਾ ਹੈ ਉਹ ਕਿੱਥੇ ਐ ਤੇ ਕੌਣ ਐ ਦਾ ਜ਼ਿੰਮੇਵਾਰ ਤਾਂ ਫਿਰ ਇੰਟੈਲੀਜੈਂਸੀ ਨੂੰ ਕੀ ਹੱਕ ਐ ਇਹ ਕੌਣ ਦਾ ਕਿ ਸਾਨੂੰ ਇੱਥੇ ਕੀੜੀ ਫਿਰਦੇ ਵੀ ਰਹਿੰਦੀ ਐ ਇਸ ਕਰਕੇ ਪੜਤਾਲ ਕਰੇ ਸਰਕਾਰ ਇਹਦੀ ਜ਼ਿੰਮੇਵਾਰ ਕਾਉਣ ਨੇ ਇਹ ਦਸਦੀ ਦੋਸ਼ੀਆਂ ਨੂੰ ਪਬਲਿਕਲੀ ਕਰੇ ਪਬਲਿਕ ਕਰੇ ਨੰਗਾ ਕਰੇ ਉਹਨਾਂ ਨੂੰ ਸਜ਼ਾਵਾ ਦੇਵੇ ਤੇ ਉਹ ਪਰਿਵਾਰ ਦਾ ਜਿਹੜਾ ਨੁਕਸਾਨ ਹੋਇਆ ਹੈ ਉਹਨਾਂ ਦੇ ਬੱਚਿਆਂ ਦਾ ਜਿਹੜੇ ਇੱਕ ਮੌਤ ਹੀ ਪੁੱਤ ਉਹਨਾਂ ਦੇ ਚਲੇ ਗਏ ਨੇ ਉਹਦਾ ਜਨਾਹ ਪੜੇ Subscribe to One India channel and never miss an update.